ਸਾਰੇ ਮੇਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਦੇ ਬਲੌਗ 'ਚ ਤੁਹਾਡਾ ਸਵਾਗਤ ਆ ਵੀ। ਬਈ ਆਹ ਦੇਖ ਲਓ, ਨਿ ਬਤਾਊਂ ਇੱਕ ਬੂਟੇ ਨੂੰ ਲੱਗ ਵੀ ਗਿਆ। ਦੇਖੋ, ਇਹ ਬਿਨਾਂ ਖਾਦ ਸਪਰੇਅ ਤੋਂ ਆ। ਆਹ ਖੀਰੇ ਲਾਏ ਹੋਏ ਆ, ਆਹ ਦੋ ਟਮਾਟਿਆਂ ਦੇ ਬੂਟੇ ਆ, ਆਹ ਜਿਹੜੇ ਵੱਡੇ ਸਾਰੇ। ਇਹਨਾਂ ਨੂੰ ਕੋਈ ਰੇਹ ਨਹੀਂ, ਕੋਈ ਸਪਰੇਅ ਨਹੀਂ, ਕੁਛ ਨਹੀਂ ਕੀਤਾ ਹੈਗਾ। ਆਪਦੇ ਖਾਣ ਜੋਗੀ ਬੀਜੀ ਹੋਈ ਆ ਤੇ ਇੱਥੇ ਕੋਈ ਰੇਹ ਸਪਰੇਅ ਨਹੀਂ ਹੈਗੀ। ਰੇਹਾਂ ਸਪਰੇਆਂ ਵਾਲੀਆਂ ਸਬਜ਼ੀਆਂ ਖਾ ਕੇ, ਟੀਕੇ ਵਾਲੀਆਂ ਖਾ ਕੇ ਬਿਮਾਰ ਹੋ ਜਾਂਦੇ ਹਾਂ ਆਪਾਂ। ਬਈ ਇੱਥੇ ਬੀਜਣੇ ਆਪਾਂ ਪੱਠੇ, ਆਹ ਜਿਹੜੇ ਥਾਂ 'ਚ ਇੱਥੇ ਬੀਜਣੇ ਪੱਠੇ। ਤੇ ਜਿਹੜੇ ਸਬਜ਼ੀਆਂ ਨੂੰ ਟੀਕੇ ਲਾਉਂਦੇ ਆ, ਉਹਨਾਂ ਨੂੰ ਮੇਰੇ ਭਰਾਵਾਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ ਵੀ ਇਹੋ ਜਿਹਾ ਕੁਛ ਨਾ ਕਰਿਆ ਕਰੋ। ਥੋੜ੍ਹੇ ਜਿਹੇ ਪੈਸਿਆਂ ਦੀ ਖਾਤਰ ਤੁਸੀਂ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖੇਡਦੇ ਆ, ਠੀਕ ਆ। ਤੇ ਬਈ ਮੈਂ ਦੱਸਦਾ, ਸ਼ਹਿਰੋਂ ਸਬਜ਼ੀ ਲੈ ਕੇ ਆਇਆ, ਮੈਂ ਸਬਜ਼ੀ ਲੈ ਕੇ ਆਇਆ ਤੇ ਵਿੱਚ ਸੁੰਡ ਪਏ ਹੋਏ। ਦੱਸੋ ਕੀ ਕਰੇ ਬੰਦਾ? ਇੱਦਾਂ ਦੇ ਆ ਲੋਕ, ਪੈਸੇ ਦੀ ਖਾਤਰ ਨਾ ਇੱਕ ਦੂਜੇ ਦੀ ਜਾਨ ਲੈਣ ਤੱਕ ਜਾਂਦੇ ਆ, ਜਿਵੇਂ ਪੈਸਾ ਨਾਲ ਜਾਣਾ ਹੁੰਦਾ। ਬਈ ਜੇ ਬੇਈਮਾਨੀ ਆ ਨਾ ਢਿੱਡ ਭਰੇ ਨਾ, ਫਿਰ ਤਾਂ ਹਰੇਕ ਹੀ ਬੇਈਮਾਨੀ ਕਰਨ ਲੱਗ ਪਏ। ਪਰਮਾਤਮਾ ਦਾ ਡਰ ਰੱਖਣਾ ਚਾਹੀਦਾ। ਪਰਮਾਤਮਾ ਹਿਸਾਬ ਕਿਤਾਬ ਇੱਥੇ ਹੀ ਆ, ਠੀਕ ਆ। ਫਿਰ ਪੀਜੀਆਈ ਪਤਾ ਲੱਗਦਾ ਜਾ ਕੇ ਵੀ ਕੀ ਹਲ ਹਾਲਾਤ ਹੁੰਦੇ ਆ ਠੱਗੀਆਂ ਠੋਰੀਆਂ ਦੇ। ਉੱਥੇ ਇੱਦਾਂ ਦੇ ਲੋਕਾਂ ਦੇ ਹਾਲਾਤ ਮਾੜੇ ਹੁੰਦੇ ਆ ਨਾ, ਮੂੰਹ 'ਚ ਪੈਪ ਪਾਏ ਹੁੰਦੇ ਆ, ਸਾਹ ਵੀ ਨਹੀਂ ਆਉਂਦਾ। ਇਹ ਲੈਣਾ ਦੇਣਾ ਇੱਥੇ ਹੀ ਆ।